ਉਹ ਦਿੰਦਾ ਹੋਊਗਾ। ਹਾਂਜੀ।
ਸਰ ਸਾਹਮਣੇ, ਸਰ, ਸਰ, ਸਰ ਸਾਹਮਣੇ।
ਹਾਂਜੀ, ਇੱਕ ਸੈਕਿੰਡ ਬਸ। ਉਹ ਤੁਹਾਡੇ ਫਲੈਸ਼ ਦਾ ਤਾਂ ਉਹ ਨਹੀਂ ਆ ਰਿਹਾ ਚਸ਼ਮੇ ਦੇ ਉੱਪਰ?
ਨਹੀਂ ਨਹੀਂ।
ਠੀਕ ਹੈ, ਅੱਛਾ ਬਸ। ਹਾਂਜੀ।
ਹਾਂਜੀ, ਜੁਐਲਰੀ ਵਾਲੇ ਮਾਮਲੇ ਮੈਮ ਕੀ ਹੋਇਆ, ਕਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ, ਕਿਵੇਂ ਵਾਰਦਾਤ ਹੋਈ ਸੀ ਪੂਰੀ ਇਹ?
ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਤੇ ਡੀਆਈਜੀ ਰੇਂਜ ਸ਼੍ਰੀ ਹਰਜੀਤ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਲਗਾਤਾਰ ਬਠਿੰਡਾ ਵਿਖੇ ਅਪਰਾਧ ਨੂੰ ਰੋਕਣ ਤੇ ਅਪਰਾਧੀਆਂ ਨੂੰ ਰੋਕਣ ਦੀ ਔਰ ਅਪਰਾਧੀਆਂ ਦੇ ਅਗੇਂਸਟ ਕਾਰਵਾਈ ਲਗਾਤਾਰ ਜਾਰੀ ਹੈ। ਇਸੀ ਲੜੀ ਦੇ ਵਿੱਚ ਇੱਕ 14-15 ਜਨਵਰੀ ਦੀ ਦਰਮਿਆਨੀ ਰਾਤ ਇੱਕ ਪ੍ਰਤਾਪ ਨਗਰ ਵਿਖੇ ਜੁਐਲਰੀ ਸ਼ਾਪ ਦੇ ਉੱਪਰ ਇੱਕ ਚੋਰੀ ਦੀ ਘਟਨਾ ਸਾਡੇ ਸਾਹਮਣੇ ਆਈ ਸੀਗੀ। ਇਮੀਡੀਏਟਲੀ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ। ਜਦੋਂ ਮੁੱਢਲੀ ਸਾਡੀ ਤਫਤੀਸ਼ ਹੋਈ ਤੇ ਸਾਨੂੰ ਪਤਾ ਲੱਗਾ ਕਿ ਇੱਕ ਗਰੁੱਪ ਸੀਗਾ, 13-14 ਪਰਸਨ ਅਣਪਛਾਤੇ ਵਿਅਕਤੀ ਸੀਗੇ, ਮੋਸਟਲੀ ਦੇ ਫੇਸਿਸ ਕਵਰਡ ਸੀਗੇ। ਤੇ ਜਦੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ, ਆਸ-ਪਾਸ ਦੇ ਕੈਮਰਾਜ਼ ਚੈੱਕ ਕੀਤੇ ਤੇ ਸਾਨੂੰ ਕੁਛ ਕੁਛ ਜੋ ਇਨੀਸ਼ੀਅਲ ਸਾਨੂੰ ਕਲੂਜ਼ ਮਿਲਣੇ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆਹ ਟ੍ਰੇਨ ਰਾਹੀਂ ਪ੍ਰੋਬਬਲੀ ਆਏ ਸੀਗੇ ਤੇ ਕੁਛ ਇੱਕ ਜੁਗਾੜੂ ਟਾਈਪ ਕੀ ਰੇਹੜੀ ਵੀ ਕਿਸੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਸਾਨੂੰ ਦਿਖਾਈ ਦਿੰਦੀ ਹੈ। ਉਦੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਮੇਨਲੀ ਗੁਰਦਾਸਪੁਰ, ਜਗਰਾਉਂ, ਮੁਕੇਰੀਆਂ ਦੇ ਵਿੱਚ, ਰੂਪਨਗਰ ਤੇ ਫਿਲੌਰ, ਫਗਵਾੜਾ ਦੇ ਵਿੱਚ ਕੁਝ ਚੋਰੀਆਂ ਹੋਈ ਸੀਗੀਆਂ, ਜੋ ਸਿਮਿਲਰ ਇੱਦਾਂ ਦਾ ਗਿਰੋਹ ਸੀਗਾ, ਉਹਨਾਂ ਨੇ ਵੀ ਜੂਲਰ ਸ਼ਾਪਸ ਨੂੰ ਹੀ ਉਹਦੇ ਉੱਪਰ ਹੀ ਅਟੈਂਪਟ ਵੀ ਕੀਤਾ, ਕਿਸੇ ਜਗ੍ਹਾ ਕਿਸੇ ਜਗ੍ਹਾ ਚੋਰੀਆਂ ਹੋਈ ਸੀਗੀਆਂ ਤੇ ਇੱਦਾਂ ਦੀ ਘਟਨਾਵਾਂ ਉਸ ਟਾਈਮ 'ਤੇ ਕਈ ਸਾਰੇ ਜ਼ਿਲ੍ਹਿਆਂ 'ਚ ਹੋ ਚੁੱਕੀ ਸੀਗੀ। ਤੇ ਅਸੀਂ ਫਿਰ ਉਹ ਉੱਥੇ ਵੀ ਜੋ ਜੋ ਤਫਤੀਸ਼ ਕੀਤੀ ਗਈ ਸੀਗੀ, ਕੰਸਰਨਡ ਜੋ ਜ਼ਿਲ੍ਹੇ ਹੈ ਉਹਨਾਂ ਦੇ ਨਾਲ ਵੀ ਅਸੀਂ ਟਾਈ ਅਪ ਕੀਤਾ ਤੇ ਇਹਦੇ ਨਾਲ ਨਾਲ ਜਦੋਂ ਅਸੀਂ ਸਾਰੀ ਸਾਰੀ ਆ ਟ੍ਰੇਲਸ ਨੂੰ ਇਸਟੈਬਲਿਸ਼ ਕਰਦੇ ਗਏ ਤੇ ਅਸੀਂ ਪਹੁੰਚੇ ਇੱਕ ਐਮਪੀ ਬੇਸਡ ਗੈਂਗ ਦਾ ਸਾਨੂੰ ਇੱਕ ਕਲੂ ਮਿਲਣਾ ਸ਼ੁਰੂ ਹੋਇਆ ਤੇ ਅਸੀਂ ਸ਼ਿਵਪੁਰੀ ਐਮਪੀ ਦੀ ਇੱਕ ਕੋਈ ਗੈਂਗ ਸੀਗੀ ਜਿਹਦਾ ਸਾਨੂੰ ਥੋੜ੍ਹਾ ਬਹੁਤ ਕਲੂ ਲੱਗਿਆ ਤੇ ਸਾਨੂੰ ਜੋ ਫਰਸਟ ਬ੍ਰੇਕ ਥਰੂ ਮਿਲੀ, ਇੱਕ ਅਨਿਲ ਨਾਂ ਦਾ ਪਰਸਨ ਜਿਹੜਾ ਕਿ ਹਾਲ ਕੀ ਘੜੀ 'ਚ ਇੱਥੇ ਰਹਿ ਰਿਹਾ ਸੀਗਾ। ਇਹਨਾਂ ਦਾ ਜੋ ਗਿਰੋਹ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ 'ਚ ਦੱਸੂੰਗੀ, ਬਟ ਆ ਜੋ ਅਨਿਲ ਨਾਂ ਦਾ ਪਰਸਨ ਹੈਗਾ ਉਹ ਰਹਿ ਰਿਹਾ ਸੀਗਾ ਰਾਜਸਥਾਨ ਕੋਟਾ, ਬਟ ਆ ਜਗਰਾਉਂ ਵਿਖੇ ਸਾਨੂੰ ਮਿਲਿਆ ਤੇ ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਇਹਦੇ ਨਾਲ ਦੇ ਸਾਥੀਆਂ ਦੀ ਵੀ ਅਰੈਸਟ ਜਗਰਾਉਂ ਤੋਂ ਹੋਈ, ਜਿਹਦੇ ਵਿੱਚ ਮੇਨਲੀ ਇੱਕ ਓਮੀ ਨਾਂ ਦਾ ਪਰਸਨ ਹੈ, ਗੋਵਿੰਦਾ ਨਾਂ ਦਾ, ਜੋ ਦੋਨੋਂ ਭਰਾ ਸੀਗੇ। ਆ ਸਾਰੇ ਕੇ ਸਾਰੇ ਹੀ ਮੱਧ ਪ੍ਰਦੇਸ਼ ਸ਼ਿਵਪੁਰੀ ਦੇ ਹੀ ਰਹਿਣ ਵਾਲੇ ਸੀਗੇ ਤੇ ਸਾਡਾ ਜੋ ਇਨੀਸ਼ੀਅਲ ਜੋ ਸਾਨੂੰ ਕਲੂ ਮਿਲ ਰਹੇ ਸੀਗੇ ਉਹ ਫਿਰ ਸਾਡਾ ਕਨਫਰਮ ਹੋ ਗਿਆ।
ਤੇ ਅਸੀਂ ਜਦੋਂ ਇਹਨਾਂ ਦੀ ਸਰਚ ਕੀ, ਇਹਨਾਂ ਦੇ ਜੋ ਪੁੱਛਗਿੱਛ ਕੀਤੀ, ਉਦੋਂ ਬਾਅਦ ਫਿਰ ਸਾਡੀ ਟੀਮਾਂ ਵੱਖਰੇ ਵੱਖਰੇ ਸਟੇਟ ਤੱਕ ਵੀ ਗਈ ਹੈ। ਹਰਿਆਣਾ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਨਾਲ, ਜੀਂਦ, ਰਿਵਾੜੀ, ਨਾਰਨੌਲ, ਮਹਿੰਦਰਗੜ੍ਹ, ਇੱਥੇ ਮੇਵਾਤ, ਇੱਥੇ ਵੀ ਸਾਡੀ ਸਰਚ ਪਾਰਟੀਆਂ ਗਈ ਤੇ ਨਾਰਨੌਲ ਤੋਂ ਇੱਕ ਜੁਗਾੜੂ ਰੇਹੜੀ ਜੋ ਸਾਡੇ ਇੱਕ CCTV footage ਦੇ ਵਿੱਚ ਆਂਦੀ ਹੈਗੀ, ਉਹਨੂੰ ਰਿਕਵਰ ਕੀਤਾ ਗਿਆ। ਤੇ ਇਹਨਾਂ ਦੀ ਫਿਰ ਪੁੱਛਤਾਛ ਤੋਂ ਅੱਗੇ ਪਤਾ ਲੱਗਿਆ ਕਿ ਇਹਨਾਂ ਦਾ ਜੋ ਇੱਕ ਮੋਡਸ ਓਪਰੈਂਡੀ ਸੀਗਾ, ਉਹ ਆ ਸੀਗਾ ਕਿ ਜੋ ਇਹ ਮੱਧ ਪ੍ਰਦੇਸ਼ ਦਾ ਜੋ ਪੂਰਾ ਗਿਰੋਹ ਹੈ, ਇਹਨਾਂ ਦੇ ਕੁਝ ਜੋ ਆਪਣੇ ਫੈਮਿਲੀ ਦੇ ਜਾਂ ਰਿਲੇਟਿਵਸ ਇੱਥੇ ਰਹਿੰਦੇ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਤੇ ਜੋ ਇੱਥੇ ਰਹਿੰਦੇ ਹੈ ਉਹ ਉਹਨਾਂ ਨੂੰ ਲੌਜਿਸਟੀਕਲ ਸਪਲਾਈ ਵੀ ਪ੍ਰੋਵਾਈਡ ਕਰਦੇ ਸੀਗੇ ਤੇ ਰੈਕੀ ਕਰਕੇ ਉਹਨਾਂ ਨੂੰ ਟਾਰਗੇਟਸ ਦਿੰਦੇ ਸੀਗੇ। ਤੇ ਜਦੋਂ ਇੱਕ ਵਾਰ ਟਾਰਗੇਟ ਫਿਕਸ ਹੋ ਜਾਂਦਾ ਸੀਗਾ ਤੇ ਜੋ ਬਾਕੀ ਗਿਰੋਹ ਦੇ ਮੈਂਬਰਸ ਹੈ ਉਹ ਟ੍ਰੇਨ ਦੇ ਰਾਹੀਂ, ਫਿਰ ਅੱਗੇ ਕਈ ਵਾਰੀ ਬੱਸਸ ਦੇ ਰਾਹੀਂ ਆਪਣੇ ਟਾਰਗੇਟ ਏਰੀਆ ਤੱਕ ਪਹੁੰਚਦੇ ਤੇ ਜਿੱਥੇ ਉਹਨਾਂ ਨੂੰ ਟਾਰਗੇਟ ਮਿਲਦਾ ਸੀਗਾ ਉਸ ਤੋਂ ਕੁਝ ਦੂਰੀ 'ਤੇ ਉਤਰ ਕੇ ਪੈਦਲ ਜਾ ਕੇ ਤੇ ਕੌਨਸ਼ੀਅਸਲੀ CCTVs ਤੋਂ ਬਚਦੇ ਹੋਏ ਉੱਥੇ ਜੋ ਆਪਣੇ ਟਾਰਗੇਟ ਸ਼ਾਪਸ ਹੁੰਦੀਆਂ ਹੈ ਉੱਥੇ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਤੇ ਆ ਜੋ ਗਿਰੋਹ ਹੈਗਾ, ਇਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਹੁਣ ਤੱਕ ਬਚਾ ਕੇ ਰੱਖਿਆ ਸੀਗਾ। ਇੱਕ ਤਾਂ ਇਹਨਾਂ ਨੇ ਜਿੰਨੀ ਵੀ ਵਾਰਦਾਤਾਂ ਕੀਤੀਆਂ, ਜੋ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਉਹ ਸਾਰੀ ਕੀ ਸਾਰੀ ਜਦੋਂ ਫੌਗੀ ਸੀਜ਼ਨ ਸ਼ੁਰੂ ਹੋਇਆ ਤੇ ਗਹਿਰੀ ਧੁੰਦ ਹੁੰਦੀ ਸੀਗੀ, ਉਸ ਵੇਲੇ ਸਾਰੀ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤਾਂ ਕਿ ਕਿੱਥੇ ਅਗਰ ਕਿਸੇ CCTV camera ਲੱਗਿਆ ਵੀ ਹੋਏ ਤਾਂ ਇਹਨਾਂ ਦੀ ਪਛਾਣ ਨਾ ਹੋ ਪਾਏ। ਦੂਸਰਾ, ਇਹਨਾਂ ਨੇ ਜੋ ਪਬਲਿਕ ਇਵੈਂਟਸ ਹੁੰਦੇ, ਜਿਵੇਂ ਕਿ ਮੇਲੇ ਵਗੈਰਾ ਲੱਗਦੇ ਹੈ, ਉਹਦੀ ਇਹਨਾਂ ਨੇ ਯੂਜ਼ ਕਾਫੀ ਕੀਤੀ। ਤੇ ਜਿਵੇਂ ਇਹਨਾਂ ਨੇ ਜੋ ਜਗਰਾਉਂ ਵਾਲੇ ਪਾਸੇ ਜਾਂ ਜੋ ਰੋਪੜ ਦੇ ਵਿੱਚ ਜਾਂ ਈਵਨ ਸਮਰਾਲਾ ਦੇ ਵਿੱਚ ਇੱਕ ਅਟੈਂਪਟ ਇਹਨਾਂ ਨੇ ਕੀਤਾ ਸੀਗਾ, ਉਹ ਇਹਨਾਂ ਨੇ ਜੋੜ ਮੇਲਾ ਦੇ ਵੇਲੇ ਕੀਤਾ ਸੀਗਾ। ਔਰ ਇੱਥੇ ਜੋ ਸਾਡੇ ਏਰੀਆ ਦੇ ਵਿੱਚ ਜੋ ਹੋਈ, ਉਹ ਮੁਕਤਸਰ ਜੋ ਮਾਘੀ ਮੇਲਾ ਲੱਗ ਰਿਹਾ ਸੀਗਾ ਉਹਦੇ ਟਾਈਮ ਦੇ ਅਰਾਊਂਡ ਆ ਵਾਰਦਾਤ ਹੋਈ। ਆ ਕੀ ਕਰਦੇ ਸੀਗੇ ਕਿ ਕੁਝ ਇਹਨਾਂ ਦੇ ਗਰੁੱਪ ਦੇ ਮੈਂਬਰਸ, ਮੇਲ ਫੀਮੇਲ ਦੋਨੋਂ, ਉਹ ਗੁਬਾਰੇ ਵਗੈਰਾ ਵੇਚਣ ਦਾ ਕੰਮ ਕਰਨ ਲੱਗ ਜਾਂਦੇ ਸੀਗੇ। ਉਸ ਗੁਬਾਰੇ ਵੇਚਣ ਦੀ ਆੜ ਦੇ ਵਿੱਚ ਇਹ ਏਰੀਆ ਦੀ ਰੈਕੀ ਕਰਦੇ ਤੇ ਦੇਖਦੇ ਕਿ ਕਿੱਥੇ ਸਿਕਿਉਰਿਟੀ ਗਾਰਡਸ ਵਗੈਰਾ ਨਹੀਂ ਹੁੰਦੇ ਕਿਸ ਜੂਲਰ ਸ਼ਾਪ ਦੇ ਉੱਪਰ, ਤੇ ਉੱਥੇ ਫਿਰ ਇਹ ਟਾਰਗੇਟ ਆਪਣਾ ਬਣਾ ਕੇ ਫਿਰ ਆਪਣੇ ਜੋ ਗਿਰੋਹ ਦੇ ਬਾਕੀ ਮੈਂਬਰਸ ਹੈ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਸੀਗੇ, ਕਿਉਂਕਿ ਬੜਾ ਤਰੀਕੇ ਨਾਲ ਹੀ ਆਉਂਦੇ ਸੀਗੇ ਤੇ ਫੋਨਸ ਵਗੈਰਾ ਆਪਣੇ ਕਹੀਂ ਰੱਖ ਕੇ ਜੋ ਇਹਨਾਂ ਦਾ ਲੋਕਲ ਜੋ ਕੰਟੈਕਟਸ ਹੁੰਦਾ ਹੈ ਉਹਦੇ ਕੋਲ ਫੋਨ ਬੰਦ ਕਰਕੇ ਉਹਦੇ ਕੋਲ ਰੱਖ ਦਿੰਦੇ ਸੀਗੇ ਤਾਂ ਕਿ ਟੈਕਨੀਕਲੀ ਇਹਨਾਂ ਨੂੰ ਟਰੇਸ ਆਊਟ ਨਾ ਕੀਤਾ ਜਾ ਸਕੇ। ਬਟ ਬਠਿੰਡਾ ਪੁਲਿਸ ਨੇ ਐਸਪੀ ਸਿਟੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਮਲਟੀਪਲ ਟੀਮਸ ਬਣਾਈ ਗਈਆਂ ਤੇ ਡੀਐਸਪੀ ਸਿਟੀ ਇਹਨਾਂ ਦੇ ਨਾਲ ਸੀਗੇ, ਜੋ ਸੀਆਈਏ ਦੀ ਟੀਮਸ ਰਹੀ ਤੇ ਐਸਐਚਓ, ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਟੀਮ ਵਰਕ ਕਰਦੇ ਹੋਏ ਇੱਕ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਜਿਹਦੇ ਵਿੱਚ ਹਿਊਮਨ ਇੰਟ ਵੀ ਤੇ ਆਪਣੀ ਆਬਜ਼ਰਵੇਸ਼ਨਸ ਤੇ ਇਹਦੇ ਨਾਲ ਨਾਲ ਟੈਕਨੀਕਲ ਜੋ ਇਨਵੈਸਟੀਗੇਸ਼ਨ ਸੀਗੀ, ਉਹਦੀ ਮਿਕਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਇਸ ਪੂਰੀ ਕੀ ਪੂਰੀ ਜੋ ਚੋਰੀ ਦੀ ਘਟਨਾ ਹੈ, ਇਹਨੂੰ ਟਰੇਸ ਆਊਟ ਵੀ ਕੀਤਾ ਹੈਗਾ ਤੇ ਜੋ ਅਕਿਊਜ਼ਡ ਹੈ, ਉਹਨਾਂ ਨੂੰ ਅਰੈਸਟ ਕੀਤਾ ਹੈ। ਤੇ ਜਦੋਂ ਇਹ ਤਿੰਨ ਜੋ ਮੇਨ ਦੋਸ਼ੀ ਸੀਗੇ, ਇਹਨਾਂ ਨੂੰ ਫੜਿਆ ਗਿਆ ਸੀਗਾ, ਤਾਂ ਇਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਇੱਕ ਅਹਿਮਦਗੜ੍ਹ ਦਾ ਪਰਸਨ, ਜਿਹਦਾ ਨਾਮ ਵਿਕਰਮ ਵਰਮਾ ਹੈਗਾ, ਜੋ ਜੁਐਲਰੀ ਦਾ ਕੰਮ ਕਰਦਾ ਹੈਗਾ, ਉਹਨੂੰ ਇਹਨਾਂ ਨੇ ਜੋ ਚੋਰੀ ਦੇ ਜੋ ਗਹਿਣੇ ਸੀਗੇ ਚਾਂਦੀ ਦੇ, ਉਹਨੂੰ ਵੇਚੇ ਸੀਗੇ ਤੇ ਉਹਨੇ ਫਿਰ ਅੱਗੇ ਜੋ ਚਾਂਦੀ ਸੀਗੀ, ਉਹਨੂੰ ਮੈਲਟ ਕਰਕੇ ਇੱਟਾਂ ਦੇ ਵਿੱਚ ਕਨਵਰਟ ਕਰ ਲਿਆ ਸੀਗਾ ਤੇ ਅੱਗੇ ਉਹ ਜੋ ਈਟ ਸੀਗੀ, ਉਹਨੂੰ ਅੱਗੇ ਕਿਸੇ ਜੂਲਰ ਨੂੰ ਅੱਗੇ ਸਪਲਾਈ ਕਰਦਾ। ਉਸ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦੀ ਇਤਲਾ ਮਿਲ ਗਈ ਤੇ ਪੁਲਿਸ ਨੇ ਜਿਵੇਂ ਇਨਫੋਰਮੇਸ਼ਨ ਸਾਡੇ ਕੋਲ ਫਰਕਟੀਫਾਈ ਹੋਈ, ਇਮੀਡੀਏਟਲੀ ਟੀਮਸ ਉੱਥੇ ਮੂਵ ਕੀਤੀਆਂ ਤੇ ਅੱਜ ਸਵੇਰੇ ਹੀ ਫਿਰ ਆ ਰਿਕਵਰੀ ਵਿਕਰਮ ਨਾਂ ਦੇ ਪਰਸਨ ਤੋਂ ਹੋਈ ਹੈ। ਉਹਦੀ ਵੀ ਇਸ ਕੇਸ ਦੇ ਵਿੱਚ ਅਰੈਸਟ ਕਰ ਲਈ ਗਈ ਹੈ। ਉਹਦੇ ਕੋਲੋਂ ਜੋ ਚੋਰੀ ਹੋਈ ਸੀਗੀ ਪ੍ਰਤਾਪ ਜੂਲਰ ਦੀ ਸ਼ਾਪ ਤੋਂ, ਤਕਰੀਬਨ 6.5 ਤੋਂ 7 ਕਿਲੋ ਚਾਂਦੀ ਚੋਰੀ ਹੋਈ ਸੀਗੀ ਤੇ ਪੂਰੀ ਕੀ ਪੂਰੀ ਚਾਂਦੀ ਉਸ ਪਰਸਨ ਤੋਂ, ਇਸ ਅਕਿਊਜ਼ਡ ਵਿਕਰਮ ਤੋਂ ਰਿਕਵਰ ਹੋ ਗਈ ਹੈ। ਤੇ ਇਹਦੇ ਨਾਲ ਨਾਲ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੀ ਹੂੰ ਕਿ ਆ ਜੋ ਚੋਰੀ ਦੀ ਵਾਰਦਾਤ ਜੋ ਬਠਿੰਡਾ ਪੁਲਿਸ ਵੱਲੋਂ ਟਰੇਸ ਕੀਤੀ ਗਈ ਹੈ, ਇਹਦੇ ਨਾਲ ਨਾਲ ਹੀ ਜੋ ਬਾਕੀ ਘਟਨਾਵਾਂ ਹੋਈਆਂ ਨੇ Punjab ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਸਾਡੇ ਇਸ ਟਰੇਸਿੰਗ ਦੇ ਨਾਲ ਟਰੇਸ ਹੋ ਜਾਂਦੀਆਂ ਨੇ, ਕਿਉਂਕਿ ਆ ਜੋ ਸਾਡੇ ਅਕਿਊਜ਼ਡ ਹੈ, ਇਹਨਾਂ ਦੇ ਕੋਲ ਕਾਫੀ ਇੰਪੋਰਟੈਂਟ ਜਾਣਕਾਰੀ ਹੈ ਰਿਗਾਰਡਿੰਗ ਅਦਰ ਇੰਸੀਡੈਂਟਸ, ਕਿਉਂਕਿ ਇਹਨਾਂ ਦੇ ਹੀ ਫੈਮਿਲੀ ਦੇ ਮੈਂਬਰਸ ਜਾਂ ਇਹਨਾਂ ਦੇ ਜਾਣਕਾਰ ਹੈ, ਸੇਮ ਪਿੰਡ ਦੇ ਹੈ ਸਾਰੇ ਕੇ ਸਾਰੇ, ਸ਼ਿਵਪੁਰੀ ਮੱਧ ਪ੍ਰਦੇਸ਼ ਦੇ ਸਾਰੇ ਕੇ ਸਾਰੇ ਜੋ ਇਹ ਚੋਰ ਜਾਂ ਜੋ ਰੋਬਰਸ ਹੈ। ਤੇ ਇਹਨਾਂ ਦੇ ਕੋਲੋਂ ਫਿਰ ਇੰਪੋਰਟੈਂਟ ਜੋ ਇਨਫੋਰਮੇਸ਼ਨ ਮਿਲੇਗੀ ਅਲੱਗ-ਅਲੱਗ ਜੋ ਇੰਸੀਡੈਂਟਸ ਹੈ ਉਹਨਾਂ ਦੇ ਬਾਰੇ, ਤੋਂ ਅਸੀਂ ਕੰਸਰਨਡ ਐਸਐਸਪੀਸ ਕੇ ਧਿਆਨ ਚ ਲਾਏਂਗੇ ਤਾਂ ਕਿ ਉਹਨਾਂ ਦੀ ਵੀ ਫਿਰ ਜੋ ਇੰਸੀਡੈਂਟਸ ਹੈ, ਉਹ ਟਰੇਸ ਹੋ ਸਕੇ ਐਂਡ ਉਹਨਾਂ ਦੇ ਵੀ ਅਕਿਊਜ਼ਡ ਅਰੈਸਟ ਹੋ ਸਕੇ। ਇਹਦੇ ਨਾਲ ਨਾਲ ਹੀ ਜੋ ਬਾਕੀ ਰਹਿੰਦੇ ਹੋਏ ਅਕਿਊਜ਼ਡ ਹੈ, ਕਿਉਂਕਿ ਆ ਜੋ ਗਰੁੱਪ ਸੀਗਾ ਜੋ ਸਾਡੇ ਵਾਲੀ ਚੋਰੀ ਦੇ ਵਿੱਚ ਆਏ ਸੀਗੇ, ਉਹ 12-13 ਪਰਸਨ ਸੀਗੇ। ਤਿੰਨਾਂ ਦੀ ਜੋ ਚੋਰੀ ਕਰਨ ਆਏ ਸੀਗੇ, ਪਲੱਸ ਉਹਨਾਂ ਨੇ ਜਿਹਨੂੰ ਵੇਚਿਆ ਸੀਗਾ ਸਮਾਨ ਅੱਗੇ, ਉਹਨੂੰ ਅਰੈਸਟ ਕਰ ਚੁੱਕੇ ਤੇ ਹਜੇ ਤਕਰੀਬਨ 8-10 ਜੋ ਅਕਿਊਜ਼ਡ ਉਹ ਰਹਿੰਦੇ ਹੈ, ਉਹਨਾਂ ਨੂੰ ਇਹਨਾਂ ਨੇ ਆਈਡੈਂਟੀਫਾਈ ਕਰ ਲਿਆ ਹੈਗਾ, ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ। ਹੁਣ ਉਹਨਾਂ ਨੂੰ ਵੀ ਜਲਦ ਅਰੈਸਟ ਕੀਤਾ ਜਾਏਗਾ।
ਟੋਟਲ ਚਾਰ ਹੈ ਜੀ ਅਰੈਸਟ ਇੱਕ?
ਅਰੈਸਟ ਚਾਰ ਹੋਏ ਹੈ, ਤਿੰਨ ਜਿਨ੍ਹਾਂ ਨੇ ਚੋਰੀ ਕੀਤੀ ਸੀਗੀ, ਇੱਕ ਜਿਹਨੂੰ ਇਹਨਾਂ ਨੇ ਚੋਰੀ ਦਾ ਸਮਾਨ ਆ ਕੇ ਵੇਚਿਆ ਸੀਗਾ।
ਮੈਡਮ, ਲੋਕਲ ਲਿੰਕ ਜਿਹੜੇ ਤੁਸੀਂ ਜ਼ਿਕਰ ਕੀਤਾ ਵੀ ਰੇਕੀ ਕਰਦੇ ਸੀ, ਉਹ ਕਿਹੜੇ ਨੇ ਇੱਥੇ?
ਉਹ ਇੱਥੇ ਜੋ ਇਹਨਾਂ ਦੇ ਆਪਣੇ ਜੋ ਫੈਮਿਲੀ ਦੇ ਮੈਂਬਰਸ ਹੈ, ਉਹਦਾ ਲੋਕਲ ਪਰਸਨ ਕੋਈ ਨਹੀਂ, ਜੋ ਕਿਰਾਏਦਾਰ ਐਜ਼ ਅ ਕਿਰਾਏਦਾਰ ਰਹਿ ਲੈਂਦੇ, ਕੁਝ ਟਾਈਮ ਦੇ ਲਈ, ਲਿਮਿਟਿਡ ਟਾਈਮ ਦੇ ਲਈ ਰਹਿੰਦੇ ਹੈ ਉੱਥੇ, ਫਿਰ ਉਹ ਰੈਕੀ ਰੁਕੀ ਕਰ ਲੈਂਦੇ, ਜਿਵੇਂ ਗੁਬਾਰੇ ਵੇਚਣ ਦਾ ਕੰਮ ਕਰ ਲਿਆ ਜਾਂ ਕੁਝ ਗਲੀ 'ਚ ਰੇਹੜੀ ਰੂੜੀ ਲਾ ਲਈ, ਉਹਦੇ ਬੇਸਿਸ 'ਤੇ ਫਿਰ ਉਹ ਰੈਕੀ ਕਰਦੇ ਸੀਗੇ ਤੇ ਅੱਗੇ ਫਿਰ ਇਤਲਾ ਦੇ ਦਿੰਦੇ ਸੀਗੇ। ਤੇ ਹੁਣ ਕਿਉਂਕਿ ਜੋ ਜਿਹਨੇ ਰੈਕੀ ਕੀਤੀ ਹੋਏਗੀ, ਉਹ ਹੋ ਸਕਦਾ ਵਾਪਸ ਮੱਧ ਪ੍ਰਦੇਸ਼ ਚਲਾ ਗਿਆ, ਤਾਂ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਗਈ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਮੈਡਮ, ਜਿਹੜੇ ਤੁਸੀਂ ਗਹਿਣੇ ਬਰਾਮਦ ਕੀਤੇ, ਕੈਸ਼ ਵੀ ਲੈ ਗਏ ਸੀ, ਉਹ ਵੀ ਬਰਾਮਦ ਨਹੀਂ ਹੋਇਆ ਜੀ?
ਨਹੀਂ, ਕੈਸ਼ ਨਹੀਂ ਇਹਨਾਂ ਦਾ, ਮੇਨਲੀ ਇਹਨਾਂ ਦੀ ਜੋ ਚਾਂਦੀ ਚੋਰੀ ਹੋਈ ਸੀਗੀ, ਉਹ ਰਿਕਵਰ ਹੋ ਗਈ ਹੈ। ਕੈਸ਼ ਦੀ ਇਹਨਾਂ ਤੋਂ ਪੁੱਛਗਿੱਛ, ਕਿਉਂਕਿ ਹੁਣ ਤੁਹਾਨੂੰ ਮੈਂ ਜਿਵੇਂ ਦੱਸਿਆ, ਅੱਜ ਹੀ ਰਿਕਵਰੀ ਹੋਈ ਹੈ, ਸਵੇਰੇ ਹੀ ਟੀਮ ਨੇ ਅਹਿਮਦਗੜ੍ਹ ਤੋਂ ਰਿਕਵਰੀ ਕੀਤੀ ਹੈ ਤੇ ਇਹਨਾਂ ਦੇ ਕੋਲੋਂ ਫਿਰ ਔਰ ਰਿਕਵਰੀ ਜੋ ਹੋਈ, ਕਿਉਂਕਿ ਹਜੇ ਤੱਕ ਔਰ ਅਕਿਊਜ਼ਡ ਵੀ ਰਹਿੰਦੇ ਹੈ ਤੇ ਹੋ ਸਕਦਾ ਕੈਸ਼ ਉਹ ਲੈ ਕੇ ਚਲੇ ਗਏ ਹੁਣ, ਕਿਉਂਕਿ ਇਹਨਾਂ ਦਾ ਮੋਡਸ ਆਪਰੈਂਡੀ ਹੀ ਆ ਸੀਗਾ ਕਿ ਇਹ ਮੱਧ ਪ੍ਰਦੇਸ਼ ਤੋਂ ਹੀ ਆਂਦੇ, ਇੱਥੇ ਦਾ ਜੋ ਲੋਕਲ ਕੰਟੈਕਟ ਹੁੰਦਾ, ਉਹ ਇਹਨਾਂ ਨੂੰ ਦੱਸ ਦਿੰਦਾ ਸੀਗਾ ਇਨਫੋਰਮੇਸ਼ਨ, ਇਹ ਚੋਰੀ ਕਰਕੇ ਵਾਪਸ ਮੱਧ ਪ੍ਰਦੇਸ਼ ਚਲੇ ਜਾਂਦੇ ਸੀਗੇ।
ਜਦੋਂ
ਮੈਮ, ਜਿਸ ਦਿਨ ਇੰਸੀਡੈਂਟ ਹੋਇਆ ਉਸ ਤੋਂ ਇੱਕ ਦਿਨ ਪਹਿਲਾਂ ਹੀ ਮੁਕੇਰੀਆ ਦੇ ਵਿੱਚ ਜੁਆਇਲ ਜਵੈਲਰ 1.25 ਕਰੋੜ ਚੋਰੀ ਹੋਏ ਸੀਗੇ, ਉੱਥੇ ਵੀ 14-15 ਲੋਕ ਸੀਗੇ, ਸੇਮ ਇਨਸੀਡੈਂਟ ਸੀ।
ਸੇਮ ਮੱਧ ਪ੍ਰਦੇਸ਼ ਬੇਸਡ ਹੈ, ਆ ਸੇਮ ਪਰਸਨ ਨਹੀਂ ਹੈ, ਤਾਂ ਇਸੀਲਿਏ ਮੈਂ ਕਹਿ ਰਹੀ ਹੂੰ ਇਹਨਾਂ ਤੋਂ ਇਨਫੋਰਮੇਸ਼ਨ ਮਿਲ ਜਾਏਗੀ, ਤਾਂ ਜੋ ਇਨਫੋਰਮੇਸ਼ਨ ਸਾਡੇ ਕੋਲ ਆਏਗੀ ਜਿਸ ਜਿਸ ਵਾਰਦਾਤ ਦੇ ਬਾਰੇ, ਅਸੀਂ ਕੰਸਰਨਡ ਪੁਲਿਸ ਸਟੇਸ਼ਨ ਨੂੰ ਐਂਡ ਕੰਸਰਨਡ ਐਸਐਸਪੀ ਨੂੰ ਉਹਦੇ ਬਾਰੇ ਇਤਲਾ ਦੇ ਦੇਂਗੇ।
ਮੈਡਮ, ਜਿਹੜਾ ਇਹ ਕਿਹਾ ਗਿਆ ਸੀਗਾ ਵੀ 45 ਤੋਂ 47 ਲੱਖ ਦੀ ਚੋਰੀ ਹੋਈ ਹੈ, ਲੇਕਿਨ ਇਹ ਲੱਗਦਾ ਵੀ 45 ਤੋਂ 47 ਲੱਖ ਰੁਪਏ ਦੀ ਚੋਰੀ ਸੀਗੀ?
ਨਹੀਂ, ਅਲਟੀਮੇਟਲੀ ਉਹਨਾਂ ਨੇ ਹੀ ਜੋ ਮੁੱਦਈ ਮੁਕੱਦਮਾ ਉਹਨਾਂ ਨੇ ਕਨਫਰਮ ਕੀਤਾ ਸੀਗਾ, 7 ਤੇ 8 ਕਿਲੋ ਚਾਂਦੀ ਸੀਗੀ ਤੇ ਉਹ ਫਿਰ ਅਸੀਂ ਪੂਰੀ ਪੂਰੀ ਆਲਮੋਸਟ ਰਿਕਵਰ ਹੋ ਗਈ ਹੈਗੀ।
ਐਸਐਸਪੀ ਸਾਹਿਬ, ਜਿਹੜੀ ਚੋਰੀ ਹੋਈ ਚਾਂਦੀ, ਜਿਹੜੀ ਵੀ ਜਿੱਥੇ ਵੀ ਵੇਚੀ ਹੈ, ਆਮ ਤੌਰ ਤੇ ਕੋਈ ਵੀ ਜਿਹੜਾ ਜਵੈਲਰ ਹੈ ਬਿਨਾਂ ਜਾਣ ਪਹਿਚਾਣ ਤੋਂ ਨਹੀਂ ਖਰੀਦਦਾ ਜੀ। ਇਹਨਾਂ ਨੂੰ ਵੇਚਣ ਲਈ ਕਿਸੇ ਨੇ ਮਦਦ ਕੀਤੀ ਹੈ ਵੀ ਇੱਥੇ ਵੇਚ ਦਿਓ ਐਸਐਸਪੀ?
ਨਹੀਂ, ਇਹਨਾਂ ਦਾ ਇਸੀ ਕਰਕੇ ਉਹਨੂੰ ਐਜ਼ ਅਕਿਊਜ਼ਡ ਅਸੀਂ ਅਰੈਸਟ ਕੀਤਾ ਹੈਗਾ ਕਿ ਉਹਨੇ ਬਿਨਾਂ ਚੈੱਕ ਕੀਤੇ ਚੋਰੀ ਵਾਲਾ ਸਮਾਨ ਉਹਨੇ ਲਿੱਤਾ ਹੈਗਾ ਤੇ ਉਹਨੇ ਮੈਲਟ ਵੀ ਕੀਤਾ ਅੱਗੇ। ਅਗਰ ਆਈਡੈਂਟੀਫਾਈਡ ਹੁੰਦਾ ਹੈਗਾ ਤਾਂ ਜਨਰਲੀ ਮਤਲਬ ਡਿਊ ਵੈਰੀਫਿਕੇਸ਼ਨ ਕੇ ਬਾਅਦ ਹੀ ਜੂਲਰਸ ਲੈਂਦੇ, ਉਹ ਸਾਰੀ ਪੜਤਾਲ ਕਰਦੇ। ਤੇ ਉਹਨਾਂ ਨੇ ਔਰ ਜੋ ਐਮਪੀ ਦੇ ਬੰਦੇ ਸੀਗੇ ਔਰ ਉਹ ਇੱਥੇ ਆ ਕੇ ਵੇਚ ਰਹੇ, ਤਾਂ ਸ਼ੱਕੀ ਤਾਂ ਹੈਗਾ ਹੀ, ਤਾਂ ਇਸੀ ਕਰਕੇ ਉਹਨੂੰ ਐਜ਼ ਅਕਿਊਜ਼ਡ ਰੱਖਾ ਗਿਆ ਹੈ। ਉਹਦੇ ਕੋਲੋਂ ਰਿਕਵਰੀ ਵੀ ਹੋਈ, is an accused in a case, ਤੇ ਉਹ ਅਕਿਊਜ਼ਡ ਹੀ ਹੈਗਾ।
ਮੈਡਮ, ਇਸ ਘਟਨਾ ਤੋਂ ਬਾਅਦ ਹੀ ਜਿਹੜੀ ਪੀਸੀਆਰ ਟੀਮਾਂ ਵਧਾਈਆਂ, ਜੋ ਹੋਰ ਲੱਗਦਾ ਵੀ ਉੱਥੇ ਪੁਲਿਸ ਦੀ ਨਾਕਾਮੀ ਰਹੀ ਹੈ ਵੀ ਉੱਥੇ ਐਡੀਆਂ ਸ਼ਾਪਸ ਹੈਗੀਆਂ ਜਵੈਲਰੀ ਵਗੈਰਾ ਦੀਆਂ, ਉੱਥੇ ਕੁਝ ਵੀ ਨਹੀਂ ਸੀਗਾ ਉਸ ਟਾਈਮ।
ਨਹੀਂ ਜੀ, ਦੇਖੀਏ, ਮੈਂ ਆਹੀ ਤੁਹਾਨੂੰ ਦੱਸ ਰਹੀ ਹਾਂ ਕਿ ਇਹਨਾਂ ਨੇ ਹੁਣ ਦੇਖੀਏ ਇੱਦਾਂ ਦੀ ਚੋਰੀ ਨਹੀਂ ਹੋ ਰਹੀ Punjab ਦੇ ਕਿਸੇ ਵੀ ਜਗ੍ਹਾ ਦੇ ਵਿੱਚ। ਇਹਨਾਂ ਨੇ ਉਹ ਟਾਈਮ ਚੂਜ਼ ਕੀਤਾ ਜਿਸ ਟਾਈਮ ਫੌਗ ਸੀਗੀ ਬਹੁਤ ਜ਼ਿਆਦਾ, ਤਾਂ ਕਿ ਇਹ ਇਵੇਡ ਕਰ ਸਕੇ ਅਰੈਸਟ ਨੂੰ, ਤੇ ਆਹ ਰੈਕੀ ਕਰਕੇ ਕਰਦੇ ਸੀਗੇ। ਤੇ ਅਸੀਂ ਪੀਸੀਆਰਸ ਵਧਾਈਆਂ ਨੇ ਤੇ ਉਸ ਕਰਕੇ ਸਾਡੀ ਜੋ ਸਨੈਚਿੰਗ ਦੀ ਵੀ ਘਟਨਾ ਤੇ ਚੋਰੀ ਦੇ ਉੱਪਰ ਵੀ ਫਰਕ ਪਿਆ ਹੈਗਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਹ ਵੀ ਦੱਸਣਾ ਚਾਹੁੰਦੀ ਕਿ ਸਾਡੀ ਪੀਸੀਆਰ ਟੀਮਸ ਬਹੁਤ ਜ਼ਿਆਦਾ ਐਕਟਿਵ ਹੈ ਤੇ ਬੀਤੇ ਕੁਝ ਦਿਨਾਂ ਦੇ ਵਿੱਚ ਇਹਨਾਂ ਨੇ ਜੋ ਸਾਡੀ ਪੀਸੀਆਰ ਟੀਮਸ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ and overall supervision SP city ਦੇ ਕੋਲ ਹੀ ਇਹਨਾਂ ਦੀ ਹੈਗੀ ਪੀਸੀਆਰਸ ਦੀ, ਆ ਬਹੁਤ ਐਕਟਿਵਲੀ ਉਹਨਾਂ ਦੀ ਵਰਤੋਂ ਕਰਕੇ ਇੱਕ ਮੋਬਾਈਲ ਪੈਟਰੋਲਿੰਗ ਟੀਮਸ ਕੱਢਦੇ ਹੈ। ਜੋ ਇੱਕ ਪੈਟਰੋਲਿੰਗ ਟੀਮ ਹੈ, ਉਹਦਾ ਦਾਇਰਾ ਹੀ ਬਹੁਤ ਛੋਟਾ ਹੈਗਾ, 1 ਤੋਂ 1.25 ਕਿਲੋਮੀਟਰ ਦਾ, ਤੇ ਉਹ ਲਗਾਤਾਰ ਉੱਥੇ ਬੀਟ ਪੈਟਰੋਲਿੰਗ ਟਾਈਪ ਕੀ ਹੋ ਜਾਂਦੀ ਹੈ। ਤੇ ਸਾਡੀ ਪੀਸੀਆਰ ਟੀਮ ਨੇ ਸੇਮ ਡੇ ਈਵਨ ਛੋਟੀ ਸਨੈਚਿੰਗ, ਜਿਵੇਂ 2000 ਰੁਪਏ ਦੀ ਜਾਂ 3000 ਵਾਲੀ ਸਨੈਚਿੰਗ ਵੀ ਰਿਕਵਰੀ ਦੇ ਨਾਲ ਸਨੈਚਰਸ ਨੂੰ ਫੜਿਆ। ਚੋਰੀ ਦੀ ਘਟਨਾ, ਜਿੱਥੇ ਘਰ ਤੋਂ ਕਿਸੇ ਤੋਂ ਛੋਟਾ ਕੈਸ਼ ਸੀਗਾ, ਉਹਨੂੰ ਰਿਕਵਰ ਵੀ ਕੀਤਾ, ਚੋਰ ਫੜੇ। ਇਹਦੇ ਨਾਲ ਨਾਲ ਹੀ ਜੋ ਚੋਰੀਸ਼ੁਦਾ ਬਾਈਕਸ ਵੀ ਰਿਕਵਰ ਕੀਤੀਆਂ ਨੇ ਤੇ ਪੀਸੀਆਰ ਜੋ ਹੈ ਬਹੁਤ ਵਧੀਆ ਤਰੀਕੇ ਨਾਲ ਐਕਟਿਵਲੀ ਪੈਟਰੋਲਿੰਗ ਵੀ ਕਰਦੀਆਂ ਨੇ ਤੇ ਚੈਕਿੰਗ ਵੀ ਕਰਦੀਆਂ ਨੇ। ਇਹਦੇ ਨਾਲ ਨਾਲ ਹੀ ਮੈਂ ਟੈਕਨੀਕਲ ਟੀਮ ਦਾ ਵੀ ਤੁਹਾਨੂੰ ਦੱਸਣਾ ਚਾਹੁੰਦੀ ਕਿ ਇਹਦੇ ਵਿੱਚ ਟੈਕਨੀਕਲ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਬੀਤੇ ਕੁਝ ਦਿਨ ਦੇ ਵਿੱਚ ਤਿੰਨ ਇਲੋਪਮੈਂਟ ਦੇ ਕੇਸਿਸ ਸੀਗੇ। ਤਿੰਨੋਂ ਕੇਸਿਸ ਦੇ ਵਿੱਚ ਟੈਕਨੀਕਲ ਟੀਮ ਨੇ ਉਹ ਟਰੇਸ ਆਊਟ ਕਰਕੇ ਉਹ ਜੋ ਬੱਚੀ ਸੀਗੀ, ਉਹ ਵੀ ਰਿਕਵਰ ਹੋਈ ਹੈ ਕੇਸਿਸ ਦੇ ਵਿੱਚ ਤੇ ਅਕਿਊਜ਼ ਨੂੰ ਵੀ ਫੜਿਆ ਗਿਆ ਹੈਗਾ। ਤੇ ਬਹੁਤ ਮੁਸ਼ਤੈਦੀ ਨਾਲ ਬਠਿੰਡਾ ਪੁਲਿਸ ਕੰਮ ਕਰ ਰਹੀ ਹੈ। ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਜੋ ਸਾਡਾ ਔਨਗੋਇੰਗ ਆਪਰੇਸ਼ਨ ਹੈ, ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਡਾ ਆਪਰੇਸ਼ਨ ਪ੍ਰਹਾਰ, ਜੋ ਓਵਰਆਲ ਇੱਕ ਕੈਂਪੇਨ ਗੈਂਗਸਟਰ ਦੇ ਵਾਰ ਜੋ Punjab ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਵੀ ਬਠਿੰਡਾ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਕਾਰਗੁਜ਼ਾਰੀ ਦਿਖਾਉਂਦੇ ਹੋਏ ਰਿਕਵਰੀਜ਼ ਵੀ ਕੀਤੀ ਹੈ ਤੇ ਸਕਸੈਸਸ ਵੀ ਹਾਸਿਲ ਕੀਤੇ। ਤੋ ਜੋ ਸਾਡਾ ਫਰਸਟ ਜੋ ਆਪਰੇਸ਼ਨ ਪ੍ਰਹਾਰ 1.0 ਸੀਗਾ, ਉਹ ਸਾਡਾ 20 ਜਨਵਰੀ ਤੋਂ 22 ਜਨਵਰੀ ਤੱਕ 3 ਦਿਨ ਲਗਾਤਾਰ 72 ਘੰਟੇ ਦੇ ਆਪਰੇਸ਼ਨ ਰਿਹਾ। ਉਹਦੇ ਵਿੱਚ ਬਠਿੰਡਾ ਪੁਲਿਸ ਵੱਲੋਂ 255 ਦੋਸ਼ੀਆਂ ਨੂੰ ਵੱਖਰੇ ਵੱਖਰੇ ਕੇਸਿਸ ਦੇ ਵਿੱਚ ਜਾਂ ਵੱਖਰੀ ਵੱਖਰੀ ਧਾਰਾਵਾਂ ਦੇ ਵਿੱਚ ਉਹ ਵਾਂਟਡ ਸੀਗੇ, ਕਿਸੇ ਦੇ ਕੋਲ ਕੰਟਰਾਬੈਂਡ ਰਿਕਵਰ, ਇੱਦਾਂ ਦੇ ਪਰਸਨ ਨੂੰ ਅਰੈਸਟ ਕੀਤਾ ਗਿਆ। ਤੇ ਇਹਦੇ ਨਾਲ ਨਾਲ ਕੁਝ ਵਹੀਕਲਸ ਵੀ ਸਾਡੇ ਵੱਲੋਂ ਰਿਕਵਰ ਹੋਏ ਸੀਗੇ। ਉਸ ਵੇਲੇ ਅਸੀਂ ਚਾਰ ਵਹੀਕਲ ਤੇ ਦੋ ਪਿਸਟਲਸ ਵੀ, 32 ਬੋਰ ਦੇ ਪਿਸਟਲਸ ਵੀ ਰਿਕਵਰ ਕੀਤੇ ਸੀਗੇ ਤੇ ਉਹਦੇ ਨਾਲ ਨਾਲ ਕੁਝ ਕੰਟਰਾਬੈਂਡ ਵੀ ਰਿਕਵਰ ਕੀਤਾ ਸੀਗਾ। ਕੱਲ ਤੋਂ ਜੋ ਆਪਰੇਸ਼ਨ ਚੱਲ ਰਿਹਾ ਹੈਗਾ, ਉਹ ਔਨਗੋਇੰਗ ਹੈਗਾ। ਅੱਜ ਸੈਕਿੰਡ ਡੇ ਹੈ ਆਪਰੇਸ਼ਨ ਪ੍ਰਹਾਰ 2.0 ਦਾ। ਹੁਣ ਤੱਕ ਅਸੀਂ 148 ਪਰਸਨ ਅਲੱਗ-ਅਲੱਗ ਕੇਸਿਸ ਦੇ ਵਿੱਚ ਜੋ ਵਾਂਟਡ ਸੀਗੇ ਜਾਂ ਰਿਪੀਟ ਆਫੈਂਡਰ ਸੀਗੇ, ਉਹਨਾਂ ਨੂੰ ਅਰੈਸਟ ਸਾਡੇ ਵੱਲੋਂ ਕੀਤਾ ਜਾ ਚੁੱਕਾ ਹੈ। ਇਹਨਾਂ ਦੇ ਕੋਲੋਂ ਵੀ ਹੁਣ ਤੱਕ ਅਸੀਂ 6 ਮੋਟਰਸਾਈਕਲਸ ਰਿਕਵਰ ਕਰ ਚੁੱਕੇ ਹਾਂ। ਤੇ ਬੀਤੇ 3-4 ਦਿਨ ਪਹਿਲਾਂ ਦੋ ਅਲੱਗ-ਅਲੱਗ ਕੇਸਿਸ ਦੇ ਵਿੱਚ, ਇੱਕ ਤਲਵੰਡੀ ਸਾਬੋ, ਇੱਕ ਰੂਰਲ ਸਬ ਡਿਵੀਜ਼ਨ ਦੇ ਵਿੱਚ 19 ਬਾਈਕਸ ਜੋ ਚੋਰੀਸ਼ੁਦਾ ਬਾਈਕ ਸੀਗੀ, ਉਹ ਵੀ ਰਿਕਵਰ ਕੀਤੀ ਸੀਗੀਆਂ। ਤੇ ਇਹਨਾਂ ਦੇ ਜੋ ਅਰੈਸਟਡ ਪਰਸਨ ਹੈ, ਇਹਨਾਂ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਪ੍ਰੋਕਲੇਮਡ ਆਫੈਂਡਰਸ ਵੀ ਹੈ।
ਆਰਮਸ ਐਕਟ ਦੇ ਵੀ ਦੋਸ਼ੀ ਹੈ ਤੇ ਜੋ ਕੰਟਰਾਬੈਂਡ, ਜੋ ਐਨਡੀਪੀਐਸ ਦਾ ਕੰਮ ਕਰਦੇ, ਉਹ ਵੀ ਨੇ ਤੇ ਆ ਅਲੱਗ-ਅਲੱਗ ਧਾਰਾਵਾਂ ਦੇ ਅੰਡਰ ਅਸੀਂ ਇਹਨਾਂ ਨੂੰ ਅਰੈਸਟ ਕਰ ਰਹੇ ਹਾਂ। ਤੇ ਅੱਗੇ ਵੀ ਜੋ ਸਾਡੀ ਪੂਰੀ ਕੀ ਪੂਰੀ Punjab ਪੁਲਿਸ ਦੀ ਤੇ ਸਪੈਸ਼ਲੀ ਬਠਿੰਡਾ ਪੁਲਿਸ ਦੀ ਮੁਹਿੰਮ ਹੈ, ਲਗਾਤਾਰ ਚੱਲਦੀ ਰਹੇਗੀ ਤੇ ਜੋ ਵੀ ਮਾੜੇ ਅਨਸਰ ਹੈ, ਜੋ ਕਾਨੂੰਨ ਨੂੰ ਤੋੜਦੇ ਹੈ ਜਾਂ ਫਿਰ ਕਿਸੇ ਕ੍ਰਿਮੀਨਲ ਐਕਟੀਵਿਟੀ ਨੂੰ ਅੰਜਾਮ ਦਿੰਦੇ ਹੈ, ਤੇ ਉਹਨਾਂ ਦੇ ਅਗੇਂਸਟ ਸਾਡੀ ਕਾਰਵਾਈ ਇੱਦਾਂ ਹੀ ਚੱਲਦੀ ਰਹੇਗੀ। ਤੇ ਆਪਰੇਸ਼ਨ ਪ੍ਰਹਾਰ 2.0 ਦਾ ਕੱਲ੍ਹ ਤੀਜਾ ਦਿਨ ਹੋਏਗਾ। ਅੱਜ ਵੀ ਸਾਡੀ ਚੈਕਿੰਗ ਤੇ ਸਾਡੀ ਮੁਹਿੰਮ ਚੱਲ ਰਹੇਗੀ ਤੇ ਆ 72 ਘੰਟਿਆਂ ਦੇ ਵਿੱਚ ਜੋ ਸਾਡੀ ਕਾਰਗੁਜ਼ਾਰੀ ਹੋਏਗੀ, ਜੋ ਸਾਨੂੰ ਸਕਸੈਸ ਮਿਲਣਗੇ, ਉਹ ਵੀ ਮੀਡੀਆ ਦੇ ਸਾਥੀਆਂ ਦੇ ਨਾਲ ਅਸੀਂ ਟਾਈਮ ਟੂ ਟਾਈਮ ਸਾਂਝਾ ਕਰਦੇ ਰਹਾਂਗੇ।
ਮੈਮ,
2 ਮਿੰਟ ਮੈਡਮ ਜੀ।
ਮੈਡਮ, ਮੈਂ ਗਹਿਣੇ
ਮੇਰੀ ਸਕੂਟਰੀ ਚੋਰੀ ਹੋ ਗਈ ਸੀ 10 ਅਗਸਤ ਨੂੰ ਰੋਜ਼ ਗਾਰਡਨ। ਇਹ ਹੱਸਣ ਵਾਲੀ ਗੱਲ ਨਹੀਂ, ਗੱਲ ਨੂੰ ਸੀਰੀਅਸ ਸੁਣੋ, ਅਕਲ ਨਾਲ ਗੱਲ ਕਰੋ। ਤੁਸੀਂ ਮੀਟਿੰਗ 'ਚ ਬੈਠੇ ਹੋ, ਪ੍ਰੈਸ ਕਾਨਫਰੰਸ 'ਚ, ਤੁਹਾਨੂੰ ਅਕਲ ਹੈ ਨਹੀਂ?
ਸਹੀ ਹੈ, ਸਹੀ ਹੈ,
ਨਹੀਂ, ਕੋਈ ਗੱਲ ਨਹੀਂ ਜੀ, ਦੱਸੋ।
ਲਾਈਵ।
ਸਹੀ ਸਹੀ ਹੈ।